ਉਹ ਇਹਨੇ ਦੱਸਤਾ ਵਾ ਕਿਤੇ ਕਿਸੇ ਤੇਰੀ ਵਹੁਟੀ ਆ ਕੇ ਦੱਸ ਕੇ ਗਈ ਆ ਮੈਂ ਕੋਈ ਖਾ ਕੇ ਮਰ ਜਾਣਾ ਵਾ, ਤੇ ਉਹ ਲਵਲੀ ਨੂੰ ਪਤਾ ਲੱਗ ਗਿਆ ਵਾ, ਲਵਲੀ ਚਲ ਗਿਆ ਬੰਬੀ ਵੱਲ ਨੂੰ ਹੁਣ।
ਸੰਦੀਪ, ਤੇਰਾ ਵੀ ਕੁਛ ਨਹੀਂ ਹਾਲ ਹੈਗਾ।
ਦੀਦੀ,
ਤੂੰ ਉਹਨੂੰ ਕਿਉਂ ਦੱਸਿਆ ਭਲਾ? ਤੈਨੂੰ ਚੰਗਾ ਭਲਾ ਪਤਾ ਵੀ ਉਹ ਜਿੱਦਾਂ ਦਾ ਹੈਗਾ ਵਾ।
ਜਦੋਂ ਆਪਾਂ ਗੱਲਾਂ ਕਰਨ ਡਏ ਸੀ ਨਾ, ਉਹਨੇ ਸਾਰਾ ਸੁਣ ਲਿਆ ਸੀ ਤੇ ਫਿਰ ਮੈਂ ਦੱਸ ਦਿੱਤਾ। ਨਾਲੇ ਤੁਸੀਂ ਆਪੇ ਕਹਿੰਦੇ ਸੀ ਹਰ ਇੱਕ ਗੱਲ ਦੱਸਿਆ ਕਰ ਸਾਰਿਆਂ ਨੂੰ, ਤੇ ਮੈਂ ਦੱਸ ਦਿੱਤੀ ਫਿਰ।
ਉਹ ਜਨਾਨੀਆਂ ਦੇ ਢਿੱਡ ਵਿੱਚ ਗੱਲ ਪਚਦੀ ਨਹੀਂ ਬਸ, ਠੀਕ ਹੈ ਨਾ? ਤੁਹਾਡੇ ਨਾਲ ਗੱਲ ਕਰਨੀ ਨਹੀਂ ਚਾਹੀਦੀ ਤੁਹਾਡੇ ਨਾਲ।
ਦਲਜੀਤ, ਮੈਂ ਇਹਨੂੰ ਇਹ ਕਿਹਾ ਸੀ ਵੀ ਚੱਲ ਮੰਮੀ ਨਾਲ ਚਾਹੇ ਮੇਰੇ ਨਾਲ ਗੱਲ ਕਰ ਦਿਆ ਕਰ, ਮੈਂ ਇਹ ਥੋੜੀ ਕਿਹਾ ਸੀ ਵੀ ਲਵਲੀ ਨੂੰ ਦੱਸਦੀ ਤੂੰ।
ਤੁਹਾਨੂੰ ਪਤਾ ਵੀ ਉਹਦੇ ਸੁਭਾਅ ਦਾ ਕਿੱਦਾਂ ਦਾ ਹੈਗਾ ਉਹ।
ਤੇ ਫਿਰ ਤੁਸੀਂ ਇਹੋ ਜਿਹੇ ਕੰਮ ਨਾ ਕਰਿਆ ਕਰੋ ਨਾ।
ਉਹ ਕਿਹੜੇ ਕੰਮ ਕਰਨ ਦੇ ਅਸੀਂ?
ਘਰ 'ਚ ਕਪੱਤ ਪਵੇ।
ਉਹ ਲੋਕਾਂ ਨੂੰ ਜਾ ਜਾ ਸਾਡੇ ਘਰ ਦੀਆਂ ਗੱਲਾਂ ਦੱਸੇ, ਅਸੀਂ ਕਰੀਏ ਕੁਝ ਨਾ।
ਉਹਨਾਂ ਦਾ ਕਰਕੇ ਸਾਡੇ ਘਰ 'ਚ ਕਪੱਤ ਪੈਣ ਡਿਆ ਵਾ।
ਜਿੰਦਰ ਨਹਾ ਲਿਆ ਵਾ?
ਆ ਗਏ ਜੇ?
ਆਹੋ, ਆ ਗਈ ਮੈਂ ਤੇ।
ਮੈਂ ਤੇ ਡੀਕ ਡੂਕ ਕੇ ਹਾਰ ਕੇ ਮੈਂ ਕਿਹਾ ਚੱਲ ਅੰਗਦ ਨੂੰ ਫੜੂਗੀ ਤੇ ਫੇਰ ਹੀ ਨਹਾਉਣੀ ਆ।
ਉਹ ਫਿਰ ਬੈਠਿਆਂ ਟਾਈਮ ਲੱਗ ਗਿਆ, ਫਿਰ ਬੀਬੀਆਂ ਤੈਨੂੰ ਪਤਾ ਜਦੋਂ ਬਹਿ ਜਾਂਦੀਆਂ ਨੇ ਇਕੱਠੀਆਂ ਹੋ ਕੇ।
ਹਾਰ ਕੇ ਫਿਰ ਸੰਦੀਪ ਨੇ ਫੜਿਆ, ਕਹਿੰਦੀ ਕੀ ਪਤਾ ਕਿੰਨਾ ਟਾਈਮ ਲੱਗਣਾ ਤੇ ਚੱਲ ਦੀਦੀ ਤੁਸੀਂ ਨਹਾ ਲਓ।
ਨਾ ਭੋਗ ਤੇ ਪੈ ਗਿਆ ਸੀ ਕਦੇ ਦਾ, ਫਿਰ ਉਹ ਟਾਈਮ ਲੱਗ ਗਿਆ ਬੈਠਿਆਂ ਬੂਠਿਆਂ ਉੱਥੇ।
ਚਲੋ ਕੋਈ ਗੱਲ ਨਹੀਂ, ਚੱਲ ਆਓ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਇੱਕ।
ਹੂੰ। ਆ ਜਾ ਆ ਜਾ ਦਲਜਿੰਦਰ, ਕਿਹੜੀ ਗੱਲ ਕਰਨੀ ਸੀ ਤੂੰ?
ਗੱਲ ਮੰਮੀ ਕੀ ਕਰਨੀ ਆ, ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਇਹ ਘਰ 'ਚ ਬਣਨ ਕੀ ਡਿਆ ਵਾ।
ਹੈਂ? ਕੀ ਹੋ ਗਿਆ ਹੁਣ?
ਸਾਹ ਦੀ ਘਰ ਦੀ ਆਈ ਸੀ।
ਹੁਣ ਮੇਰੇ ਮਗਰੋਂ?
ਤੁਹਾਡੇ ਮਗਰੋਂ ਹੀ ਆਈ ਸੀਗੀ ਕਿ ਆਈ ਤੇ ਉਹ ਤੁਹਾਡੇ ਵੱਲ ਹੀ ਤੇ ਤੁਸੀਂ ਟੱਕਰੇ ਨਹੀਂ ਤੇ ਮੈਂ ਇੱਥੇ ਬੈਠੀ ਸੀ ਤੇ ਫਿਰ ਇੱਥੇ ਹੀ ਬਹਿ ਗਈ।
ਅੱਛਾ। ਹੂੰ। ਅੱਛਾ।
ਤੇ ਉਹ ਦੱਸਣ ਡਈ ਸੀ, ਆਖਣ ਡਈ ਸੀ ਵੀ ਦਲਜੀਤ ਸਾਡੇ ਘਰ ਗਿਆ ਸੀ ਤੇ ਬੜਾ ਹੀ ਬੋਲ ਕੇ ਆਇਆ ਵਾ, ਤੇ ਕਹਿੰਦੀ ਇਹ ਤੇ ਆ ਗਿਆ ਤੇ ਮਗਰੋਂ ਕਹਿੰਦੀ ਸਾਡੇ ਘਰ ਕਪੱਤ ਪੈ ਗਿਆ। ਕਹਿੰਦੀ ਮੈਂ ਤੇ ਫਿਰ ਚੱਲ ਚੱਲੀ ਸੀ ਲੜ ਕੇ ਪੇਕੇ ਵੀ ਮੈਂ ਰਹਿਣਾ ਹੀ ਨਹੀਂਗਾ ਇੱਥੇ। ਕਹਿੰਦੀ ਜਿਹੜੀ ਗੱਲ ਹੁੰਦੀ ਆ ਉਹ ਸਾਹ ਦਾ ਨਾਂ ਲਾ ਦਿੰਦੇ ਆ ਤੇ ਸਮਝ ਨਹੀਂ ਲੱਗਦੀ ਵੀ ਗੱਲ ਹੁੰਦੀ ਕੀ ਆ ਇਹਨਾਂ ਦੀ। ਤੇ ਹੁਣ ਤੁਸੀਂ ਦੱਸੋ ਵੀ ਇਹ ਕਰਨ ਕੀ ਗਿਆ ਸੀ ਉਹਨਾਂ ਦੇ ਘਰ? ਨਾ ਹੀ ਜਾਂਦਾ। ਜੇ ਅਗਲੀ ਲੜ ਕੇ ਪੇਕੇ ਚਲ ਜਾਂਦੀ ਤੇ ਲੋਕਾਂ ਨੇ ਤੇ ਇਹੋ ਆਖਣਾ ਸੀ ਨਾ ਵੀ ਇਹ ਕਪੱਤ ਪਾ ਕੇ ਆਇਆ ਉਹਨਾਂ ਦੇ ਘਰ।
ਨਹੀਂ, ਇਹ ਕਿਹੜੇ ਵੇਲੇ ਚੱਲ ਗਿਆ ਉਹਨਾਂ ਦੇ ਘਰ? ਸਾਨੂੰ ਤੇ ਦੱਸਿਆ ਨਹੀਂ ਇਹਨੇ ਆਣ ਕੇ ਵੀ ਮੈਂ ਉਹਨਾਂ ਦੇ ਘਰ ਗਿਆ ਵਾਂ। ਜੇ ਉਹਦੀ ਘਰ ਦੀ ਰੁੱਸ ਕੇ ਚੱਲ ਜਾਂਦੀ, ਜੇ ਰਾਹ 'ਚ ਹੀ ਉਹ ਕਰ ਲੈਂਦੀ ਤੇ ਫਿਰ ਕੀ ਬਣਦਾ? ਦਲਜਿੰਦਰ, ਮੈਂ ਤਾਂ ਬੜਾ ਹੀ ਸਮਝਾਇਆ ਹੈ ਮੁੰਡਿਆਂ ਨੂੰ ਵੀ ਨਾ ਕਿਸੇ ਨਾਲ ਫਾਹਾ ਲਿਆ ਕਰੋ ਜਾ ਕੇ ਬਾਹਰ। ਮਾਸਾ ਮਾਸਾ ਗੱਲਾਂ ਤੋਂ ਬੋਲਣ ਪੈ ਜਾਂਦਾ ਹਰ ਇੱਕ ਦੇ ਨਾਲ ਹੀ। ਸ਼ਾਨ ਤੇ ਬਿਲਕੁਲ ਨਹੀਂ ਛੱਡਦੇ ਇਹ।
ਮੰਮੀ ਪਤਾ ਕੀ ਆ, ਅੱਗੇ ਚੱਲ ਲਵਲੀ ਕਰਦਾ ਸੀ ਤੇ ਇਹ ਥੋੜਾ ਰਹਿੰਦਾ ਸੀ ਸ਼ਾਂਤ, ਪਤਾ ਨਹੀਂ ਹੁਣ ਤੈਨੂੰ ਵੀ ਕੀ ਹੋ ਗਿਆ ਵਾ।
ਇਹ ਤਾਂ ਹੁਣ ਲਵਲੀ ਨਾਲ ਵੀ ਚੱਲ ਤੁਰਿਆ ਵਾ।
ਐਵੇਂ ਜਾਣ ਕੇ ਹੀ ਨਾ ਲਵਲੀ ਨੂੰ ਸਮਝਾਉਣ ਦੀ ਬਜਾਏ ਨਾ ਤੇ ਜਾਣ ਜਾਣ ਕੇ ਉਹਨਾਂ ਦੇ ਘਰ ਜਾ ਜਾ ਕੇ ਤੇ ਕਪੱਤ ਪਾਉਣ ਡਏ ਆ, ਤੇ ਫਾਇਦਾ ਕੀ ਹੈ ਏਦਾਂ? ਹੁਣ ਅਸੀਂ ਘਰ ਬੈਠੀਆਂ ਰਹਿੰਦੀਆਂ ਵਾ, ਇਹ ਹੁਣ ਬੰਬੀ ਤੇ ਗਏ ਹੁੰਦੇ ਆ। ਜੇ ਮੰਨ ਲਓ ਸਾਹ ਵਰਗਾ ਵੀ ਕਿਸੇ ਮੁੰਡਿਆਂ ਨੂੰ ਨਾਲ ਲਿਆਵੇ ਜਾਂ ਕਿੱਦਾਂ, ਤੇ ਇਹਨਾਂ ਨੂੰ ਬਾਹਰ ਹੀ ਉੱਥੇ ਕੁੱਟ ਕਟਾਪਾ ਕਰੇ ਤੇ ਫਿਰ ਕੀ ਕਰਨਾ ਉੱਥੇ?
ਫਿਰ ਚੰਗੀ ਇੱਜ਼ਤ ਬਣੀ ਇਹਨਾਂ ਦੀ।
ਹਟਦੇ ਹੀ ਨਹੀਂ ਆ ਤੇ ਹੁਣ ਮੋੜ ਤੇ ਇੰਨੇ ਜਾਣੇ ਖਲੋਤੇ ਹੁੰਦੇ ਆ, ਜ਼ਰੂਰੀ ਥੋੜੀ ਆ ਵੀ ਉੱਥੇ ਸਾਹ ਨੇ ਗੱਲ ਕੀਤੀ ਆ, ਹੋਰ ਵੀ ਤੇ ਕੋਈ ਕਰ ਹੀ ਸਕਦਾ ਵਾ ਨਾ।
ਹਾਂ।
ਇਹ ਤੇ ਪੇਸ ਹੀ ਉਹਦੇ ਪਏ ਆ ਵੀ ਜਿਹੜੀ ਵੀ ਗੱਲ ਕਰਦਾ ਨਾ ਉਹੋ ਹੀ ਕਰਦਾ ਵਾ। ਉਹਦਾ ਗੱਲ ਤੁਹਾਡੀ ਵੀ ਠੀਕ ਵਾ, ਜੇ ਮੰਨ ਲਓ ਉਹਦੀ ਘਰ ਦੀ ਰਾਹ 'ਚ ਕੁਛ ਕਰ ਲੈਂਦੀ ਤੇ ਅਸੀਂ ਤੇ ਬੱਝੇ ਮਰ ਜਾਣਾ ਸੀ ਨਾ ਸਾਰੀ ਉਮਰ।
ਤੇ ਮਰਨਾ ਹੀ ਜਦੋਂ ਨਹੀਂ ਹਟਣਾ ਇਹਨਾਂ ਤੇ ਫਿਰ ਇਹ ਮਰਨਾ ਹੀ ਇਹਨਾਂ ਨੇ।
ਮੰਮੀ, ਇਹਨਾਂ ਨੂੰ ਸਮਝਾਓ ਬਾਲ ਕੇ ਦੋਵਾਂ ਜਣਿਆਂ ਨੂੰ।
ਆਹ ਮੈਂ ਤੇ ਦਲਜਿੰਦਰ ਸਿਰ ਦੀਆਂ ਠੀਕਰੀਆਂ ਭੰਨ ਲਈਆਂ ਨੇ, ਇਹ ਨਹੀਂ ਮੰਨਦੇ ਦੋਵੇਂ ਹੁਣ।
ਮੰਮੀ, ਸਮਝਾਉਣਾ ਪੈਣਾ ਵਾ, ਇਦਾਂ ਨਹੀਂ ਗੀ ਗੱਲ ਬਣਨੀ ਹੈਗੀ।
ਆਹ
ਕਿੰਨਾ ਕੁ ਚਿਰ ਅਸੀਂ ਇਹਨਾਂ ਦੀਆਂ ਰਾਖੀਆਂ ਕਰਨੀਆਂ ਵਾ? ਅੱਜ ਉਹ ਲਾਮਾ ਦੇ ਕੇ ਗਈ, ਕੱਲ ਨੂੰ ਕੋਈ ਹੋਰ ਦੇ ਕੇ ਜਾਊਗਾ। ਮੰਮੀ, ਪਤਾ ਨਹੀਂ ਸੰਦੀਪ ਨੂੰ ਇਹਨੇ ਦੱਸਿਆ ਕਿ ਨਹੀਂ ਦੱਸਿਆ। ਉਦਾਂ ਜੇ ਉੱਥੋਂ ਹੋ ਕੇ ਆਇਆ ਹੋਊਗਾ ਤੇ ਸੰਦੀਪ ਨਾਲ ਤੇ ਗੱਲ ਕੀਤੀ ਹੋਣੀ ਆ। ਸੰਦੀਪ ਨੇ ਨਹੀਂ ਸਾਨੂੰ ਦੱਸਿਆ ਵੀ ਇਹ ਉਧਰੋਂ ਆਇਆ ਵਾ। ਪਤਾ ਨਹੀਂ ਉਹਨੂੰ ਪਤਾ ਵੀ ਆ ਕਿ ਨਹੀਂ ਪਤਾ।
ਤੇ ਕੀ ਪਤਾ ਕੀਤੀ ਗੱਲ ਉਹਦੇ ਨਾਲ ਕਿ ਨਹੀਂ ਕੀਤੀ। ਹੁਣ ਕੀ ਪਤਾ ਸੰਦੀਪ ਨੂੰ ਪਤਾ ਇਸ ਗੱਲ ਦਾ ਕਿ ਨਹੀਂ ਪਤਾ, ਤੇ ਜੇ ਗੱਲ ਦਾ ਪਤਾ ਹੁੰਦਾ ਤੇ ਸਾਨੂੰ ਦੱਸਦੀ ਨਾ ਭਲਾ ਉਹ।
ਚੱਲ ਕੋਈ ਨਹੀਂ ਮੰਮੀ, ਮੈਂ ਕਰਦੀ ਆ ਸੰਦੀਪ ਨਾਲ ਗੱਲ, ਉਹਨੂੰ ਕਹਿੰਨੀ ਆ ਵੀ ਚੱਲ ਤੂੰ ਸਮਝਾਈ।
ਚਲੋ ਉਹਨੂੰ ਬਾਹਲੋ ਇਹਨਾਂ ਦੋਵਾਂ ਨੂੰ, ਬਾਹਲ ਕੇ ਤੇ ਇਹਨਾਂ ਨੂੰ ਸਮਝਾਓ।
ਨਹੀਂ, ਮੈਂ ਪਹਿਲਾਂ ਸੰਦੀਪ ਨਾਲ ਗੱਲ ਕਰ ਲੈਂਦੀ ਆ ਨਾ।
ਆਹ
ਜੇ ਤੈਨੂੰ ਪਤਾ ਹੋਊਗਾ ਤੇ ਫਿਰ ਮੈਂ ਉਹਨੂੰ ਕਹੂੰਗੀ ਵੀ ਇਹਨੂੰ ਸਮਝਾਉਣਾ ਸੀ ਤੂੰ ਤੇ ਇਹਨੂੰ ਜਾਣ ਹੀ ਨਹੀਂ ਦੇਣਾ ਉੱਧਰ।
ਚੱਲ ਜਾ ਉਹਨੂੰ ਪੁੱਛ ਲਾ, ਸ਼ਾਹ ਵੀ ਕਿਹੜਾ ਪੰਗੇ ਲੈਣੋਂ ਹਟਦਾ ਵਾ, ਉਹ ਵੀ ਜੀ ਜੀ ਨਾਲ ਆਪਣੇ ਫਾਹ ਲੈਂਦਾ ਫਿਰਦਾ ਵਾ ਜਾ ਕੇ।
ਉਹਨੇ ਫਾਹ ਮੰਮੀ ਕੀ ਲੈਣੇ ਆ, ਆਪਣੇ ਘਰ ਵੱਲ ਵੇਖੀਦਾ ਹੋਈਦਾ। ਇਹ ਕਿਹੜੇ ਹਟਦੇ ਆ ਜੇ ਉਹ ਨਹੀਂ ਹਟਦਾ ਤੇ ਇਹਨਾਂ ਨੂੰ ਅਸੀਂ ਸਮਝਾਉਣਾ ਕਿ ਅਸੀਂ ਸਾਹ ਨੂੰ ਕਹਿਣਾ ਵਾ।
ਨਹੀਂ ਜਾਣ ਦੇ ਘੱਟ ਉਹ ਵੀ ਨਹੀਂ ਰੱਖਦੇ।
ਐਦਾਂ ਤੇ ਗੱਲ ਫਿਰ ਵਧਣੀ ਆ ਉਧਰੋਂ ਉਧਰੀ, ਘਟਣੀ ਥੋੜੀ ਆ।
ਉਹ ਵੀ ਕਿਹੜਾ ਇਹਨਾਂ ਨੂੰ ਵੇਖ ਸਿਖਾਉਂਦਾ ਦੋਵਾਂ ਭਰਾਵਾਂ ਨੂੰ ਵੀ ਇਹ ਇਕੱਠੇ ਰਹਿੰਦੇ ਵੀ ਕਿਉਂ ਆ, ਇਹ ਕਿਉਂ ਇਕੱਠੇ ਕੰਮ ਕਰਦੇ ਆ। ਵੇਖ ਕੇ ਤੇ ਮਰੀ ਜਾਂਦਾ ਨਖੱਤਾ ਉਹ ਵੀ ਕਦੇ।
ਸੰਦੀਪ, ਹੋ ਗਈ ਸਾਫ ਸਫਾਈ?
ਹਾਂਜੀ ਦੀਦੀ, ਸਾਫ ਸਫਾਈ ਤੇ ਹੋਈ ਸੀ ਤੇ ਉਹ ਇੱਥੇ ਡਿਆ ਸੀ ਅੰਗਦ ਖੇਡਣ ਤੇ ਉਹਨੇ ਨਾ ਸਾਰੇ ਆ ਛਾੜ ਜੇ ਲਾ ਤੇ ਉੱਪਰੋਂ। ਮੈਂ ਤੇ ਹੁਣ ਵੇਖੇ ਇੱਧਰ ਆ ਕੇ।
ਉਹ ਵੀ ਬੜਾ ਕੰਮ ਵਧਾਉਂਦਾ ਵਾ।
ਹਾਂਜੀ।
ਤੇ ਮੈਂ ਤੇਰੇ ਵੱਲ ਆਈ ਸੀ।
ਹਾਂਜੀ, ਦੱਸੋ।
ਮੈਂ ਕਿਹਾ ਦਲਜੀਤ ਕੱਲ ਸ਼ਾਮੀ ਭਲਾ ਸਾਹ ਕਰ ਗਿਆ ਸੀ, ਉਹਨੇ ਦੱਸਿਆ ਸੀ ਤੈਨੂੰ?
ਸ਼ਾਹ ਘਰ? ਦੀਦੀ, ਮਾੜਾ ਜਿਹਾ ਉਹਦਾ ਕਹਿਣ ਡੇ ਸੀ ਮੈਨੂੰ ਕਿ ਮੈਂ ਉਧਰੋਂ ਹੋ ਕੇ ਆਇਆ ਵਾਂ, ਥੋੜਾ ਬਹੁਤਾ ਮੈਨੂੰ ਲੱਗਦਾ ਬੋਲ ਬਾਲ ਕੇ ਵੀ ਆਏ ਆ, ਤੇ ਪਰ ਨਾ ਮੈਂ ਗੱਲ ਇੰਨੀ ਗੌਲੀ ਨਹੀਂ ਆ। ਕੀ ਗੱਲ ਹੋਈ ਆ?
ਸੰਦੀਪ, ਇਹ ਥੋੜਾ ਨਹੀਂ ਬੋਲ ਕੇ ਆਇਆ। ਸੰਦੀਪ, ਇਹ ਥੋੜਾ ਨਹੀਂ ਬੋਲ ਕੇ ਆਇਆ, ਇਹ ਬਹੁਤ ਬੋਲ ਕੇ ਆਇਆ। ਸਾਹ ਦੀ ਘਰ ਦੀ ਨਹੀਂ ਆਈ, ਉਹ ਇਸੇ ਕੰਮ ਹੀ ਆਈ ਸੀਗੀ। ਉਹ ਕਹਿਣ ਡਈ ਸੀਗੀ ਵੀ ਇਹ ਬੜਾ ਸਾਡੇ ਘਰ ਬੋਲ ਕੇ ਆਇਆ ਵਾ, ਤੇ ਕਹਿੰਦੀ ਸੀਗੀ ਵੀ ਮਗਰੋਂ ਸਾਡੇ ਘਰ ਕਪੱਤ ਪੈ ਗਿਆ, ਤੇ ਮੈਂ ਤੇ ਕਹਿੰਦੀ ਚੱਲ ਚੱਲੀ ਸੀ ਪੇਕੇ, ਵੀ ਜਿਹੜੀ ਗੱਲ ਹੁੰਦੀ ਆ ਸਾਹ ਦਾ ਨਾਂ ਲਾ ਦਿੰਦੇ ਆ। ਤੇ ਕਹਿੰਦੀ ਮੈਂ ਉਹਨੂੰ ਵੀ ਬਥੇਰਾ ਸਮਝਾਇਆ ਸੀ। ਤੇ ਜੇ ਸੰਦੀਪ ਉਹ ਲੜ ਕੇ ਚੱਲ ਜਾਂਦੀ, ਚਾਹੇ ਉਹ ਰਾਹ 'ਚ ਕੁਛ ਕਰ ਲੈਂਦੀ, ਤੇ ਫੇਰ ਤੂੰ ਇਹਨੂੰ ਸਮਝਾਉਣਾ ਸੀ ਨਾ ਵੀ ਇਦਾਂ ਦੇ ਕੰਮ ਨਾ ਕਰਿਆ ਕਰ।
ਦੀਦੀ, ਉਦਾਂ ਮੈਨੂੰ ਕਹਿਣ ਡੇ ਸੀ ਕਿ ਮੈਂ ਉਹਨਾਂ ਦੇ ਘਰ ਗਿਆ ਵਾਂ ਤੇ ਵਾਹਵਾ ਬੋਲ ਕੇ ਆਇਆ ਵਾਂ, ਤੇ ਮੈਂ ਗੱਲ ਵੱਲ ਧਿਆਨ ਨਹੀਂ ਦਿੱਤਾ ਇੰਨਾ। ਮੈਨੂੰ ਕੀ ਪਤਾ ਸੀ ਇੱਥੋਂ ਤੱਕ ਗੱਲ ਪਹੁੰਚ ਗਈ ਆ। ਨਾਲੇ ਉਹ ਸਾਡੇ ਘਰ ਆਈ ਸੀ, ਮੈਂ ਵੀ ਅੱਗੇ ਸੋਚਣ ਡਈ ਆ, ਅੱਗੋਂ ਪਿੱਛੋਂ ਤੇ ਕਦੀ ਆਈ ਨਹੀਂ ਆ, ਤੇ ਅੱਜ ਕੀ ਲੈਣ ਆ ਗਈ ਉਹ?
ਸੰਦੀਪ, ਜੇ ਉਹਨੇ ਤੈਨੂੰ ਦੱਸਿਆ ਸੀ ਤੇ ਤੂੰ ਸਾਡੇ ਨਾਲ ਗੱਲ ਹੀ ਕਰ ਦਿੰਦੀ। ਜੇ ਮੇਰੇ ਨਾਲ ਨਹੀਂ ਗੱਲ ਕਰਨੀ ਤੇ ਮੰਮੀ ਨੂੰ ਦੱਸ ਦਿੰਦੀ। ਹੁਣ ਜਦੋਂ ਯਕਦਮ ਉਹਨੇ ਆ ਕੇ ਕਿਹਾ ਤੇ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ, ਤੇ ਮੈਂ ਉਹਨੂੰ ਗਾੜੀ ਕੀ ਜਵਾਬ ਦਿੰਦੀ?
ਮੈਂ ਤਾਂ ਉਹਨੂੰ ਇਹੋ ਕਹੀ ਗਈ ਵੀ ਚੱਲ ਕੋਈ ਨਹੀਂ, ਉਹਨੂੰ ਸਮਝਾਵਾਂਗੇ। ਸਾਨੂੰ ਵੀ ਗੱਲ ਦਾ ਪਤਾ ਹੁੰਦਾ ਵੀ ਗੱਲ ਹੋਈ ਕੀ ਆ, ਤੇ ਮੈਂ ਉਹਨੂੰ ਜਵਾਬ ਦੇਣ ਵਾਲੀ ਬਣਦੀ।
ਦੀਦੀ, ਮੈਨੂੰ ਥੋੜੀ ਪਤਾ ਸੀ ਕਿ ਗੱਲ ਇੱਥੋਂ ਤੱਕ ਵੱਧ ਜਾਣੀ ਹੈ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਦੱਸ ਦਿੰਦੀ ਮੰਮੀ ਨੂੰ।
ਸੰਦੀਪ, ਇਹੋ ਜੀ ਗੱਲ ਨਹੀਂ ਲੁਕਾ ਕੇ ਰੱਖੀ ਦੀ ਹੋਈ ਦੀ। ਗਾਂਹ ਤੋਂ ਜੇ ਕੋਈ ਗੱਲ ਹੁੰਦੀ ਹੈ ਨਾ ਤੇ ਦੱਸ ਦਿਆ ਕਰੋ ਘਰ ਦੇ ਵਿੱਚ।
ਮੈਂ ਨਾ ਧਿਆਨ ਨਹੀਂ ਦਿੱਤਾ ਬਹੁਤਾ, ਮੈਂ ਤੇ ਕਿਹਾ ਚਲੋ ਮਾੜਾ ਮੋਟਾ ਬੋਲ ਕੇ ਆਏ ਹੋਣਗੇ, ਮੈਨੂੰ ਕੀ ਪਤਾ ਸੀ ਕਿ ਇੱਥੋਂ ਤੱਕ ਗੱਲ ਚੱਲ ਜਾਣੀ ਹੈ।
ਹੁਣ ਬਹੂ ਇਹ ਆ ਵੀ ਜੇ ਮੰਨ ਲਓ ਕੱਲ ਨੂੰ ਕੋਈ ਵੱਧ ਘੱਟ ਹੋ ਜਾਏ ਉੱਥੇ, ਚਾਹੇ ਕਿਸੇ ਤਰ੍ਹਾਂ ਵਾ, ਤੇ ਸਾਨੂੰ ਘਰ ਪਤਾ ਹੀ ਨਾ ਹੋਵੇ।
ਦੀਦੀ, ਘੱਟ ਉਹ ਵੀ ਨਹੀਂ ਹੈਗਾ, ਜੇ ਇਹ ਬੋਲੇ ਹੋਣਗੇ ਨਾ ਤੇ ਉਹਨਾਂ ਨੇ ਵੀ ਚਾਰ ਸੁਣਾਈਆਂ ਹੀ ਹੋਣੀਆਂ ਵਾ।
ਉਹ ਤੇ ਗੱਲ ਠੀਕ ਆ ਸੰਦੀਪ, ਪਰ ਇਹ ਆ ਵੀ ਇਹ ਉਹਨਾਂ ਦੇ ਘਰ ਗਿਆ ਸੀ, ਘਰ ਜਾ ਕੇ ਬੋਲ ਕੇ ਆਇਆ। ਹੁਣ ਉਦੋਂ ਇੱਥੇ ਆਇਆ ਸੀ ਸਾਹ ਤੇ ਕਿੱਦਾਂ ਤੁਸੀਂ ਸਾਰੇ ਜਾਣੇ ਉਹਦੇ ਗਲ ਪੈਂਦੇ ਸੀਗੇ, ਲਵਲੀ ਵੀ ਪੈਂਦਾ ਸੀ, ਤੇ ਇਹ ਕੰਮ ਚੰਗਾ ਥੋੜੀ ਹੈ ਵੀ ਕਿਸੇ ਦੇ ਘਰ ਜਾ ਕੇ ਤੇ ਇਦਾਂ ਬੋਲਣ। ਜੇ ਮੰਨ ਲਓ ਉਹ ਫੜ ਕੇ ਇਹਨੂੰ ਅੰਦਰ ਦੇ ਲੈਂਦਾ ਤੇ ਫਿਰ ਕੀ ਕਰਨਾ ਸੀ?
ਦੀਦੀ, ਤੁਸੀਂ ਉਹ ਗੱਲ ਕਰਨ ਡੇ ਆ ਨਾ, ਉਹ ਉਹਦੀ ਗਲਤੀ ਸੀ ਤਾਂ ਕਰਕੇ ਸਾਰਾ ਟੱਬਰ ਪਿਆ ਸੀ। ਇਹਨਾਂ ਦੀ ਜਦੋਂ ਕੋਈ ਗਲਤੀ ਨਹੀਂ ਹੈਗੀ ਤੇ ਫਿਰ ਐਵੇਂ ਟੈਪੇ ਗੱਲਾਂ ਕਰਨੋਂ।
ਹੁਣ ਸਾਨੂੰ ਕੀ ਪਤਾ ਵੀ ਗਲਤੀ ਹੈਗੀ ਕਿ ਨਹੀਂ ਹੈਗੀ, ਜਦੋਂ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਤੇ।
ਤੁਹਾਨੂੰ ਵੀ ਚੰਗਾ ਭਲਾ ਪਤਾ ਵਾ, ਉਹ ਸਾਡਾ ਦੁਸ਼ਮਣ ਬਣ ਕੇ ਬੈਠਾ ਵਾ। ਉਹ ਤੇ ਘਰ ਦੇ ਵੇਖ ਕੇ ਸਿਖਾਉਂਦਾ ਨਹੀਂ ਆ ਕਿ ਸਾਰਾ ਟੱਬਰ ਕਿਉਂ ਰਲ ਕੇ ਰਹਿਣ ਡਿਆ ਵਾ।
ਜੇ ਜੇ ਦੁਸ਼ਮਣ ਵਾ ਤੇ ਦੁਸ਼ਮਣ ਦੇ ਘਰ ਹੀ ਚੱਲ ਜਾਈਦਾ ਵਾ।
ਹੁਣ ਦੀਦੀ ਗੁੱਸਾ ਤੇ ਆ ਹੀ ਜਾਂਦਾ ਵਾ ਨਾ, ਕੋਈ ਨਾ ਕੋਈ ਗੱਲ ਤੇ ਹੋਈ ਹੋਊਗੀ ਜ਼ਰੂਰ। ਇਹਨਾਂ ਦਾ ਜੀ ਕਰਦਾ ਉਹਨਾਂ ਦੇ ਘਰ ਜਾਣ ਨੂੰ?
ਚੱਲ ਸੰਦੀਪ, ਫਿਰ ਵੀ ਤੂੰ ਸਮਝਾਵੀਂ ਇਹਨੂੰ, ਸਾਡਾ ਫਰਜ਼ ਬਣਦਾ ਵਾ।
ਕੋਈ ਗੱਲ ਨਹੀਂ ਦੀਦੀ, ਮੈਂ ਇਹਨਾਂ ਨੂੰ ਕਹੂੰਗੀ ਕਿ ਇਦਾਂ ਦਾ ਕੰਮ ਨਾ ਕਰਨ ਅੱਗੇ ਤੋਂ।
ਗਾੜੀ ਤੋਂ ਨਾ ਇੱਕ ਗੱਲ ਦਾ ਧਿਆਨ ਰੱਖੀ, ਜੇ ਕਿਸੇ ਗੱਲ ਦਾ ਪਤਾ ਹੁੰਦਾ ਵਾ ਨਾ ਤੇ ਉਹ ਘਰ 'ਚ ਗੱਲ ਕਰ ਦਈਦੀ ਹੋਈਦੀ ਹੈ, ਸਾਨੂੰ ਵੀ ਪਤਾ ਹੋਵੇ ਵੀ ਬਾਹਰ ਇਹ ਕੀ ਕੁਛ ਕਰਦੇ ਫਿਰਦੇ ਆ।
ਵੇਖਾਂ ਕਿੱਡੀ ਆਈ ਸਰਪੰਚਣੀ, ਅਹੇ ਮੈਨੂੰ ਨਹੀਂ ਦੱਸਿਆ, ਮੰਮੀ ਨੂੰ ਦੱਸ ਦਿੰਦੇ। ਆਹੋ, ਤੁਹਾਨੂੰ ਮੈਂ ਨਿੱਕੀ ਨਿੱਕੀ ਗੱਲ ਦੱਸਿਆ ਕਰਾਂ ਨਾ। ਪਹਿਲਾਂ ਤੇ ਗਲਤੀ ਇਹਨਾਂ ਦੀ ਓ ਆ, ਲਵਲੀ ਜਿਹੜਾ ਫਾਹ ਲੈ ਲੈਂਦਾ ਉਹਦੇ ਨਾਲ, ਬਾਅਦ ਚ ਭੁਗਤਣਾ ਸਾਨੂੰ ਪੈਂਦਾ ਵਾ। ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਸਮਝਾਉਣੀ ਆ ਨਾ, ਕੋਈ ਲੋੜ ਨਹੀਂ ਜਾਣ ਦੀ। ਇਹਨਾਂ ਦੇ ਹੇਜਲੇ ਬਣਦੇ ਆ, ਕਿਸੇ ਦਾ ਭਲਾ ਕਰੋ ਨਾ, ਅੱਗੇ ਉੱਡ ਉੱਡ ਕੇ ਪੈਂਦੇ ਆ।
ਭਾਬੀ, ਕੀ ਗੱਲ ਹੋਈ ਜੇ? ਬੋਲਦੇ ਆਉਂਦੇ ਤੁਸੀਂ।
ਹੋਣਾ ਕੀ ਆ ਲਵਲੀ?
ਹਾਂਜੀ।
ਸਾਰੇ ਸਿਆਪੇ ਨਾ ਤੇਰੇ ਆ, ਹੁਣ ਭੁਗਤਣੇ ਸਾਨੂੰ ਪੈਣ ਡੇ ਆ।
ਉਹ ਗੱਲ ਤੇ ਦੱਸੋ ਮੈਨੂੰ, ਹੋਈ ਕੀ ਆ?
ਹੋਣਾ ਕੀ ਆ, ਤੈਨੂੰ ਭਲਾ ਘਰ 'ਚ ਪਤਾ ਨਹੀਂ ਲੱਗਣ ਡਿਆ ਕੀ ਹੋਣ ਡਿਆ ਵਾ? ਸੁੱਤਾ ਹੀ ਰਹਿਣਾ ਵਾ।
ਰੁਪਿੰਦਰ ਨੇ ਕਹਿ ਤਾ ਵਾ ਕੁਛ?
ਰੁਪਿੰਦਰ ਨੇ ਮੈਨੂੰ ਕੀ ਕਹਿਣਾ ਸੀ?
ਤੇ ਦੱਸੋ ਫਿਰ ਗੱਲ, ਮੈਂ ਕੀ ਕਰਤਾ ਵਾ ਹੁਣ?
ਇਹ ਕਿਤੇ ਸ਼ਾਹ ਦੇ ਘਰ ਗਏ ਤੇ ਵੱਧ ਘੱਟ ਬੋਲ ਕੇ ਆਏ ਹੋਣੇ ਆ, ਉਹਨੇ ਵੀ ਬੋਲਤੀਆਂ ਤੇ ਉਹਦੀ ਘਰ ਦੀ ਨਾ ਲਾਂਬਾ ਲੈ ਕੇ ਆ ਗਈ ਆ ਕਿ ਮੈਂ ਤੁਹਾਡੇ ਸਿਰ ਚੜ ਕੇ ਮਰ ਜਾਣਾ ਵਾ, ਅੱਗੇ ਸੋਚ ਲਓ ਕੀ ਕਰਨਾ ਵਾ। ਸਾਰੇ ਸਿਆਪੇ ਤੇਰੇ ਪੈਣ ਡੇ ਆ।
ਉਹ ਭਾਬੀ, ਮੈਨੂੰ ਤੇ ਕਿਸੇ ਗੱਲ ਦਾ ਹੀ ਨਹੀਂਗਾ ਪਤਾ ਆ, ਤੇ ਤੁਹਾਡੇ ਕੋਲ ਪਤਾ ਲੱਗਾ ਵਾ ਵੀ ਵੀਰ ਉਹਨਾਂ ਘਰ ਬੋਲ ਕੇ ਆਇਆ ਵਾ। ਨਾ ਵੀਰ ਨੇ ਮੇਰੇ ਨਾਲ ਗੱਲ ਕੀਤੀ ਆ। ਉਹ ਨਾਲੇ ਸ਼ਾਹ ਤੇ ਮੇਰੇ ਮੱਥੇ ਨਹੀਂ ਲੱਗਾ, ਦੋ ਮਹੀਨੇ ਹੋ ਗਏ ਆ, ਤੇ ਤੁਸੀਂ ਮੇਰਾ ਕਸੂਰ ਕੱਢੀ ਜਾਣ ਡੇ ਜੇ। ਤੇ ਨਾਲੇ ਮੇਰੇ ਭਰਾ ਨੂੰ ਕਰੂਗਾ ਕੀ ਉਹ? ਮੈਨੂੰ ਤਾਂ ਹੁਣ ਗੱਲ ਦਾ ਪਤਾ ਲੱਗਾ ਵਾ। ਕੋਈ ਗੱਲ ਨਹੀਂ, ਹੁਣ ਤੇ ਬੰਬੀ ਤੇ ਹੀ ਹੋਣਾ ਵਾ, ਮੈਂ ਕਰਨਾ ਨਾ ਉਹਨਾਂ ਗੱਲ ਜਾ ਕੇ ਭਲਾ।
ਵੀ ਜੋ ਹੁੰਦਾ ਤੇ ਕੋ ਕਰ ਲਾ।
ਜਾ ਜਾ ਲੜ ਜਾ ਕੇ, ਨਾਲੇ ਤੈਨੂੰ ਵੀ ਪਤਾ ਲੱਗੂਗਾ। ਗਲਤੀਆਂ ਆਪ ਕਰਨ ਡੇ ਆ ਤੇ ਭੁਗਤਣੀਆਂ ਸਾਨੂੰ ਪੈਣ ਡੀਆਂ ਵਾ। ਇੱਕ ਉਹ ਮਹਾਰਾਣੀ ਬਿਠਾਈ ਆ, ਉਹ ਆ ਜਾਂਦੀ ਮੇਰੇ ਵੱਲ, ਇਹ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ। ਤੈਨੂੰ ਮੈਂ ਹਰ ਇੱਕ ਗੱਲ ਦੱਸਾਂ ਨਾ, ਇਦਾਂ ਨਹੀਂ ਗੱਲ ਬਣਨੀ, ਇਦਾਂ ਤਾਂ ਲੜਾਈਆਂ ਚੱਲਦੀਆਂ ਹੀ ਰਹਿਣੀਆਂ ਵਾ। ਕੁਝ ਨਾ ਕੁਝ ਨਾ ਸੋਚਣਾ ਹੀ ਪੈਣਾ ਵਾ। ਇਦਾਂ ਕਰਦੀ ਆ, ਇਹਨਾਂ ਨੂੰ ਬਾਹਰ ਹੀ ਕੱਢਦੀ ਆ, ਫੇਰ ਹੀ ਕੰਮ ਸੂਤਰ ਆਉਣਾ ਵਾ। ਇਦਾਂ ਤੇ ਇਹਨਾਂ ਨੂੰ ਲੜ ਲੜ ਮਰ ਜਾਣਾ ਵਾ। ਨਾਲੇ ਸਾਂਝਾ ਘਰ ਵਾ, ਕੀ ਪਤਾ ਕੀ ਬਣਨਾ ਹਜੇ।
ਸੰਦੀਪ।
ਆਜੋ।
ਤੂੰ ਇੱਥੇ ਬੈਠੀ ਆ, ਮੈਂ ਰਸੋਈ 'ਚ ਲੱਭਣ ਡਿਆ। ਆ ਸੇਬ ਮਿਲਦੇ ਸੌ ਦੇ ਢਾਈ ਕਿਲੋ, ਮੈਂ ਲੈ ਆਇਆ ਫਿਰ।
ਦੇ ਦੇਣੇ ਸੀ ਉਹਨਾਂ ਨੂੰ, ਖਾ ਲੈਂਦੇ ਹੋ, ਤਾਕਤ ਆ ਜਾਂਦੀ ਉਹਨਾਂ 'ਚ ਹੋਰ।
ਉਹ ਬਾਹਰ ਤਾਂ ਕੋਈ ਹੈ ਨਹੀਂ ਆ, ਕਿਹਨੂੰ ਦੇਣੇ ਸੀ ਸੇਬ ਮੈਂ? ਨਾਲੇ ਤੂੰ ਬੜੀ ਤੱਬੀ ਫਿੰਡ, ਕੀ ਗੱਲ ਆ?
ਤਪਾ ਨਾ ਤੇ ਹੋਰ ਕੀ ਕਰਾਂ ਮੈਂ?
ਕੀ ਗੱਲ ਹੋਈ ਆ, ਦੱਸ ਤੇ ਸਹੀ।
ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਸ਼ਾਹ ਦੀ ਘਰ ਦੀ ਆਈ ਸੀ ਘਰ।
ਆਹੋ।
ਉਹ ਵਾਧੂ ਘਾਟੂ ਬੋਲ ਕੇ ਗਈ ਹੈ ਇੱਥੇ, ਨਾਲੇ ਨਾਲੇ ਕਹਿਣ ਡਈ ਸੀ ਤੁਹਾਡਾ ਹੀ ਸਿੱਧਾ ਨਾਂ ਲਾਉਣ ਡਈ ਸੀ ਕਿ ਤੁਹਾਡੇ ਸਿਰ ਚੜ ਕੇ ਮੈਂ ਮਰਨਾ ਵਾ, ਜੇ ਉਹਨੂੰ ਕੱਲ ਨੂੰ ਕੁਝ ਹੋ ਗਿਆ ਨਾ ਤੇ ਤੁਹਾਡਾ ਹੀ ਨਾਂ ਲੱਗਣਾ ਵਾ। ਇਹ ਸੋਚ ਲਓ ਹੁਣ ਕੀ ਕਰਨਾ ਅੱਗੇ। ਜਿਹਦਾ ਕਰਕੇ ਲੜਾਈ ਹੋਣ ਡਈ ਹੈ ਨਾ, ਉਹ ਅਗਲਾ ਲਾਂਭੇ ਹੋ ਕੇ ਬੈਠਾ ਵਾ, ਉਹਨੂੰ ਕੁਝ ਪਤਾ ਨਹੀਂ ਆ।
ਉਹ ਸੰਦੀਪ, ਉਹ ਬਗਾਨਾ ਵਾ? ਮੇਰਾ ਭਰਾ ਵਾ, ਠੀਕ ਹੈ ਨਾ? ਉਹਦੇ ਨਾਲ ਕਿਸੇ ਨੇ ਵੀ ਗੱਲ ਕੀਤੀ ਨਾ ਤੇ ਮੈਂ ਅੱਗੇ ਹੋ ਕੇ ਖਲੋਣਾ ਵਾ।
ਤੇ ਫਿਰ ਭਰਾ ਨੂੰ ਵੀ ਦੱਸਿਆ ਕਰੋ ਨਾ, ਉਹਨੂੰ ਵੀ ਘਰ 'ਚ ਪਤਾ ਲੱਗੇ ਕੀ ਹੋਣ ਡਿਆ ਵਾ।
ਉਹ ਸਭ ਕੋ ਪਤਾ, ਕੋਈ ਗੱਲ ਨਹੀਂ।
ਦਲਜਿੰਦਰ ਦੀਦੀ ਮੇਰੇ ਵੱਲ ਆਈ ਸੀ, ਉਹ ਮੈਨੂੰ ਕਹਿੰਦੇ ਤੂੰ ਕਿਉਂ ਨਹੀਂ ਦੱਸਿਆ ਮੈਨੂੰ, ਤੁਸੀਂ ਮਨਾ ਕੀਤਾ ਸੀ ਕਿ ਨਹੀਂ ਦੱਸਣਾ। ਉਹਨੂੰ ਫਿਰ ਮੈਨੂੰ ਦੱਸਣਾ ਪਿਆ।
ਤੂੰ ਕਿਹੜੀ ਗੱਲੋਂ ਦੱਸਣਾ, ਦੱਸ ਭਲਾ?
ਮੈਨੂੰ ਗੁੱਸਾ ਇੰਨਾ ਸੀ, ਫਿਰ ਮੈਂ ਲਵਲੀ ਨੂੰ ਵੀ ਦੱਸਤਾ।
ਉਹ ਤੇਰਾ ਭਲਾ ਹੋ ਸਦੈਣ ਵਾ ਤੂੰ ਯਾਰ, ਉਹਨੇ ਜਾ ਕੇ ਗੱਲ ਪੈ ਜਾਣਾ ਹੀ ਉਹਦੇ।
ਲਵਲੀ ਚੱਲ ਗਿਆ ਗੁੱਸੇ ਹੋ ਕੇ ਹੁਣ। ਉਹ ਕਿਤੇ ਨਹੀਂ ਕੁਝ ਹੋ ਚੱਲਿਆ, ਸ਼ਾਹ ਉਹਨੂੰ ਮਿਲੂਗਾ ਤੇ ਫੇਰ ਹੀ ਆ ਨਾ।
ਉਦਾਂ ਕਹਿੰਦੀ ਘਰ ਚ ਕਪੱਤ ਨਾ ਪਾਓ, ਜੇ ਕਿਤੇ ਬਾਹਰ ਲੜ ਪੈਣਾ ਕਿਤੇ ਉਹ, ਫਿਰ ਵੇਖੀ ਬਣਨਾ ਕੀ ਆ।
ਆ ਸ਼ੱਕ ਪੱਤ ਮੈਂ ਪਾਉਣ ਡਈ ਆ।
ਤੇ ਤੂੰ ਹੋ ਪਾਉਣ ਡਈ ਆ, ਤੂੰ ਲਵਲੀ ਨੂੰ ਕਿਉਂ ਦੱਸਿਆ?
ਤੇ ਫਿਰ ਦੱਸਣਾ ਹੀ ਪੈਣਾ ਸੀ ਉਹਨੂੰ, ਉਹ ਇੱਥੇ ਸੁਣਨ ਡਿਆ ਸੀ ਬਾਹਰ।
ਦੱਸਣਾ ਪੈਣਾ ਸੀ। ਉਹ ਤੇ ਸੰਦੀਪ, ਤੇਰਾ ਨਾ ਦਿਮਾਗ ਖਰਾਬ ਹੋ ਗਿਆ ਵਾ, ਤੈਨੂੰ ਪਤਾ ਨਹੀਂ ਲੱਗਣ ਡਿਆ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ।
ਆਹੋ, ਸੰਦੀਪ ਦਾ ਹੀ ਦਿਮਾਗ ਖਰਾਬ ਆ। ਭੈਣ ਤੁਹਾਡੀ ਆ, ਉਹ ਕਹਿੰਦੀ ਮੈਨੂੰ ਕੋਈ ਗੱਲ ਨਹੀਂ ਦੱਸਦੇ, ਤੁਸੀਂ ਮੈਨੂੰ ਮਨਾ ਕਰ ਦਿੰਦੇ ਆ ਕਿ ਕੋਈ ਗੱਲ ਨਹੀਂ ਦੱਸਣੀ। ਸਾਰਾ ਟੱਬਰ ਬਾਅਦ ਚ ਮੇਰੇ ਦੁਆਲੇ ਹੋ ਜਾਂਦਾ ਵਾ।
ਉਹ ਸੰਦੀਪ ਵੱਡੀ ਆ ਉਹ, ਠੀਕ ਆ ਨਾ? ਜੇ ਕੋਈ ਗੱਲ ਕਰ ਵੀ ਦਿੰਦੀ, ਚੁੱਪ ਕਰਕੇ ਸੁਣ ਲਿਆ ਕਰ।
ਕਿੰਨੀਆਂ ਕੁ ਸੁਣੀ ਜਾਵਾਂ ਮੈਂ?
ਸੁਣੀ ਜਾਵਾਂ ਤੂੰ। ਪਹਿਲੀ ਗਲਤੀ ਤੇਰੀ ਇਹ ਆ, ਤੂੰ ਲਵਲੀ ਨੂੰ ਕਿਉਂ ਦੱਸਿਆ? ਹੁਣ ਮੈਨੂੰ ਮੰਗਰ ਜਾਣਾ ਪੈਣਾ, ਗਿਆ ਕਿੱਥੇ ਆ ਉਹ?
ਜੇ ਮੈਂ ਨਾ ਦੱਸਦੀ ਤੇ ਦੀਦੀ ਨੇ ਵੀ ਦੱਸ ਹੀ ਦੇਣਾ ਸੀ ਨਾ ਕਿ ਲਵਲੀ ਆਹ ਘਰ ਚ ਹੋਣ ਡਿਆ ਵਾ, ਫਿਰ ਕੀ ਕਰਦੇ?
ਓਏ ਉਹਨੂੰ ਪਤਾ ਵਾ ਸਭ ਕੁਝ ਹੀ ਵੀ ਲਵਲੀ ਗਰਮ ਸੁਭਾਅ ਦਾ ਵਾ, ਉਹਨੇ ਕਿਸੇ ਨਾਲ ਗੱਲ ਨਹੀਂ ਕਰਨੀ।
ਫਿਰ ਕਹਿਣਾ ਭੈਣ ਚੰਗੀ ਆ।
ਉਹ ਮੈਨੂੰ ਇਹ ਦੱਸ, ਲਵਲੀ ਗਿਆ ਕਿੱਥੇ ਆ?
ਜਾਣਾ ਕਿੱਥੇ ਉਹਨੇ, ਬੰਬੀ ਤੇ ਗਿਆ ਵਾਗੇ।
ਸੰਦੀਪ, ਤੇਰਾ ਦਿਮਾਗ ਹੋਇਆ ਖਰਾਬ। ਉੱਥੇ ਕਿਤੇ ਸ਼ਾਹ ਟੱਕਰ ਗਿਆ ਨਾ ਤੇ ਦੋਵੇਂ ਇੱਕ ਦੂਜੇ ਦੇ ਗੱਲ ਪੈ ਜਾਣਾ ਵਾ।
ਕਿਤੇ ਨਹੀਂ ਕੁਝ ਹੋ ਚੱਲਿਆ, ਠੀਕ ਆ ਨਾ?
ਉਹ ਤੈਨੂੰ ਨਹੀਂ ਪਤਾ, ਮੈਨੂੰ ਜਾਣਾ ਪੈਣਾ ਹੁਣ ਉੱਥੇ।
ਜਾਣਾ ਪੈਣਾ, ਤੁਸੀਂ ਚੁੱਪ ਕਰਕੇ ਤੇ ਬੈਠੇ ਰਹੋ, ਠੀਕ ਆ ਨਾ?
ਦਿਮਾਗ ਖਰਾਬ ਆ ਤੇਰਾ। ਜਾਣਾ ਕਿਉਂ ਨਹੀਂ ਆ? ਭਰਾ ਵਾ ਉਹ ਮੇਰਾ, ਠੀਕ ਹੈ ਨਾ?
ਐਵੇਂ ਵਾਧੂ ਦੀ ਲੜਾਈ ਨਾ ਲਿਆ ਕਰੋ।
ਮੇਰੇ ਅੱਗੇ ਵਾਧੂ ਬੋਲੇ ਨਾ ਗੱਲ, ਠੀਕ ਹੈ ਨਾ? ਮੈਂ ਤੈਨੂੰ ਗੱਲ ਦੱਸਤੀ ਓ, ਅੱਜ ਤੋਂ ਬਾਅਦ ਮੇਰੇ ਅੱਗੇ ਬੋਲੀ ਨਾ।
ਬੋਲਿਆ ਨਾ ਕਰੋ, ਚੁੱਪ ਕਰਕੇ ਤੇ ਇੱਥੇ ਬਹਿ ਜਾਓ, ਮੈਂ ਤੁਹਾਨੂੰ ਕਹਿਣ ਡਈ ਬਾਰ-ਬਾਰ।
ਇੱਕ ਤਾਂ ਇਹਨਾਂ ਦੇ ਕੰਮ ਹੀ ਨਹੀਂ ਮੁੱਕਦੇ, ਸਿਆਪਾ ਖਾਨਾ ਜਿਹਾ, ਕਦੀ ਆਹ ਕਰ ਲੋ, ਕਦੀ ਉਹ ਕਰ ਲੋ। ਹਾਏ। ਲੈ ਆ ਗਿੱਲੀ ਗਿੱਲੀ ਰੇਤਾ ਨਾ ਖੇਡਣ ਦਾ ਇੰਨਾ ਮਜ਼ਾ ਆਉਂਦਾ ਨਾ ਕਿਤੇ, ਤੇ ਕਿੰਨੀ ਵਧੀਆ ਲੱਗਣ ਦੀ। ਇਹ ਨਾ ਇਦਾਂ ਕਰਨੀ ਆ, ਉਹ ਬਣਾਉਣੀ ਆ ਦੂਜੇ ਲੱਡੂ ਜਿਹੇ ਬਣਾਉਣੇ ਗੋਲ ਗੋਲ। ਇੱਕ, ਤਿੰਨ, ਪੰਜ, ਚੱਲ।
ਲੈ ਆਹ ਕਰਨ ਡਈ ਭਲਾ ਇੱਥੇ?
ਵੇਖ ਕੀ ਬਣਾਉਣ ਡਈ ਆ ਖਡਾਉਣੇ।
ਰੁਪਿੰਦਰ, ਤੂੰ ਕਰਨ ਡਈ ਆ?
ਕੁਛ ਨੀ ਕਰਨਾ ਕੀ ਆ, ਰੇਤਾ ਡਈ ਇਕੱਠੀ ਕਰਨ, ਮੈਂ ਕੀ ਕਰਨਾ ਆ, ਸਾਰੀ ਠਾਂ ਨੂੰ ਆਈ ਸੀ ਤੇ ਮੈਂ ਕਿਹਾ ਉਹ ਤਾਂ ਜੇ ਕਰ ਦਿੰਨੀ ਆ।
ਆ ਇਕੱਠੀ ਕਰਨ ਡਈ ਆ ਤੂੰ ਤੇ ਹੋਰ ਹੀ ਕੋ ਬਣਾਉਣ ਡਈ ਆ।
ਕਿੱਥੇ ਹੋਰ ਕੁਛ ਬਣਾਉਂਦੀ ਆ, ਤਾਂ ਨੂੰ ਕੀਤੀ ਸਾਰੀ ਉਹ ਮੀਂਹ ਦੇ ਨਾਲ ਸਾਰੀ ਠਾਂ ਆਈ ਸੀ। ਕਿਹੜਾ ਹੋਰ ਹੋਰ ਕਿਸੇ ਨੇ ਕਰਨਾ ਵਾ, ਮੈਂ ਹੀ ਆ, ਫਿਰ ਮੈਂ ਚਲੋ ਇਕੱਠੀ ਕੁੱਠੀ ਕਰ ਦਿੰਨੀ ਆ।
ਚੱਲ ਧੋ ਹੱਥ ਚੱਲ ਕੇ ਹੁਣ ਗਾਂ।
ਚੱਲ ਕੋਈ ਨਹੀਂ, ਘਰ ਦਾ ਕੰਮ ਹੀ ਆ, ਫਿਰ ਕੀ ਆ, ਤੂੰ ਕਰ ਲਿਆ ਹੋਰ ਕਿਸੇ ਨੇ ਕਰ ਲਿਆ।
ਕੀ ਪਹਿਲਾਂ ਸਾਰਾ ਉਹ ਕੂੜਾ ਕੜਾ ਸੁੱਟ ਕੇ ਆਈ ਆ, ਉਹ ਸਾਰਾ ਵਿੱਚ ਪਿਆ ਸੀ ਉਹਦੇ, ਉਹ ਦੂਜੀ ਦਾ ਹੱਥ ਨਹੀਂ ਲਾਉਂਦੀ ਤੇ ਪਤਾ ਨੀ ਕੀ ਕਰਦੀ ਰਹਿੰਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੇ ਉਹ ਕੋਈ ਗੱਲ ਨਹੀਂ, ਰਸੋਈ ਦਾ ਤੇ ਕਰਦੀ ਆ ਨਾ, ਰਲ ਮਿਲ ਕੇ ਹੀ ਕੰਮ ਹੁੰਦੇ ਆ। ਜੇ ਤੂੰ ਇੱਧਰ ਦਾ ਕਰ ਲੈਨੀ ਆ ਤੇ।
ਤੁਸੀਂ ਕਿੱਥੋਂ ਆਈਆਂ ਵਾ?
ਅਸੀਂ ਤੇ ਹਵੇਲੀ ਗਈਆਂ ਸੀ।
ਨਾ ਮੈਨੂੰ ਵੀ ਲੈ ਜਾਂਦੀਆਂ ਹਾਂ।
ਤੂੰ ਇੱਧਰ ਕੰਮ ਕਰਨ ਡਈ ਸੀ ਤੇ ਅਸੀਂ ਕਿਹਾ ਚੱਲ ਅਸੀਂ ਹਵੇਲੀਓਂ ਹੋਵਨੇ।
ਲੈ ਲੈ ਜਾਂਦੀਆਂ ਤੇ ਦੱਸ, ਮੈਂ ਵੀ ਮਿਲ ਆਉਂਦੀ ਵਿਚਾਰੀਆਂ ਨੂੰ, ਮੈਂ ਤਾਂ ਕਿੰਨੇ ਦਿਨ ਹੋਏ ਗਈ ਨਹੀਂ।
ਚੱਲ ਕੱਲ ਨੂੰ ਲੈ ਜਾਂਗੇ ਨਾਲ ਤੇ ਫਿਰ ਚੱਲ ਫੜ ਡਸਟਬਿਨ ਤੇ ਆ ਚੱਲੀ ਘਰ ਨੂੰ।
ਕੋਈ ਨਹੀਂ, ਤੈਨੂੰ ਫੇਰ ਮਿਲਾ ਲਿਆਵਾਂਗੇ।
ਮੈਂ ਤੁਹਾਨੂੰ ਕਹਿਣ ਡਈ ਆ ਨਾ, ਰੁਕ
ਉਹ ਬਹਿ ਜਾ ਸੰਦੀਪ, ਚੁੱਪ ਕਰ ਜਾ, ਜਾਣ ਦੇ
ਚੱਲ ਤੂੰ ਹਾਂ।
ਨਾ ਜਾਓ, ਮੈਂ ਤੁਹਾਨੂੰ ਕਹਿਣ ਡਈ ਬਾਰ-ਬਾਰ।
ਮੈਨੂੰ ਤੂੰ।
ਵੇ ਤੈਨੂੰ ਕੀ ਹੋਇਆ ਵਾ?
ਵੇ ਕੀ ਕੀ ਹੋਇਆ ਤੈਨੂੰ?
ਉਹ ਹੋਣਾ ਕੀ ਆ, ਉਹ ਲਵਲੀ ਚਲ ਗਿਆ ਉਧਰ ਹਿੰਦਰਾ ਨਾਲ ਲੜਨ ਮੇਰੇ ਹਿਸਾਬ ਨਾਲ।
ਹਿੰਦੇ ਨਾਲ ਲੜਨ ਚੱਲ ਗਿਆ ਵਾ?
ਹੋਰ ਕੀ ਆ?
ਗੱਲ ਕੀ ਹੋਈ, ਗੱਲ ਦਾ ਤੇ ਪਤਾ ਲੱਗੇ।
ਉਹਨਾਂ ਕੋਲ ਲੜਨ ਗਿਆ ਵਾ?
ਉਹ ਗੱਲ ਕੀ ਹੋਣੀ ਆ, ਉਹ ਇਹਨੇ ਦੱਸਤਾ ਵਾ ਕਿਤੇ ਕਿ ਹਿੰਦੇ ਦੀ ਵਹੁਟੀ ਆ ਕੇ ਦੱਸ ਕੇ ਗਈ ਆ ਕਿ ਮੈਂ ਕੋਈ ਖਾ ਕੇ ਮਰ ਜਾਣਾ ਵਾ, ਤੇ ਉਹ ਲਵਲੀ ਨੂੰ ਪਤਾ ਲੱਗ ਗਿਆ ਵਾ, ਲਵਲੀ ਚਲ ਗਿਆ ਬੰਬੀ ਵੱਲ ਨੂੰ ਹੁਣ।
ਸੰਦੀਪ, ਤੇਰਾ ਵੀ ਕੁਛ ਨਹੀਂ ਹਾਲ ਹੈਗਾ।
ਦੀਦੀ,
ਤੂੰ ਉਹਨੂੰ ਕਿਉਂ ਦੱਸਿਆ ਭਲਾ? ਤੈਨੂੰ ਚੰਗਾ ਭਲਾ ਪਤਾ ਵੀ ਉਹ ਜਿੱਦਾਂ ਦਾ ਹੈਗਾ ਵਾ।
ਜਦੋਂ ਆਪਾਂ ਗੱਲਾਂ ਕਰਨ ਡਏ ਸੀ ਨਾ, ਉਹਨੇ ਸਾਰਾ ਸੁਣ ਲਿਆ ਸੀ ਤੇ ਫਿਰ ਮੈਂ ਦੱਸ ਦਿੱਤਾ। ਨਾਲੇ ਤੁਸੀਂ ਆਪੇ ਕਹਿੰਦੇ ਸੀ ਹਰ ਇੱਕ ਗੱਲ ਦੱਸਿਆ ਕਰ ਸਾਰਿਆਂ ਨੂੰ, ਤੇ ਮੈਂ ਦੱਸ ਦਿੱਤੀ ਫਿਰ।
ਉਹ ਜਨਾਨੀਆਂ ਦੇ ਢਿੱਡ ਵਿੱਚ ਗੱਲ ਪਚਦੀ ਨਹੀਂ ਬਸ, ਠੀਕ ਹੈ ਨਾ? ਤੁਹਾਡੇ ਨਾਲ ਗੱਲ ਕਰਨੀ ਨਹੀਂ ਚਾਹੀਦੀ ਤੁਹਾਡੇ ਨਾਲ।
ਦਲਜੀਤ, ਮੈਂ ਇਹਨੂੰ ਇਹ ਕਿਹਾ ਸੀ ਵੀ ਚੱਲ ਮੰਮੀ ਨਾਲ ਚਾਹੇ ਮੇਰੇ ਨਾਲ ਗੱਲ ਕਰ ਦਿਆ ਕਰ, ਮੈਂ ਇਹ ਥੋੜੀ ਕਿਹਾ ਸੀ ਵੀ ਲਵਲੀ ਨੂੰ ਦੱਸਦੀ ਤੂੰ।
ਤੁਹਾਨੂੰ ਪਤਾ ਵੀ ਉਹਦੇ ਸੁਭਾਅ ਦਾ ਕਿੱਦਾਂ ਦਾ ਹੈਗਾ ਉਹ।
ਤੇ ਫਿਰ ਤੁਸੀਂ ਇਹੋ ਜਿਹੇ ਕੰਮ ਨਾ ਕਰਿਆ ਕਰੋ ਨਾ ਜਿਹੜੇ ਘਰ 'ਚ ਕਪੱਤ ਪਵੇ।
ਉਹ ਕਿਹੜੇ ਕੰਮ ਕਰਨੇ ਅਸੀਂ? ਉਹ ਲੋਕਾਂ ਨੂੰ ਜਾ ਜਾ ਸਾਡੇ ਘਰ ਦੀਆਂ ਗੱਲਾਂ ਦੱਸੇ, ਅਸੀਂ ਕਰੀਏ ਕੁਝ ਨਾ।
ਉਹਨਾਂ ਦਾ ਕਰਕੇ ਸਾਡੇ ਘਰ 'ਚ ਕਪੱਤ ਪੈਣ ਡਿਆ ਵਾ।
ਕਪੱਤ ਪੈਣਾ ਤੇਰੇ ਘਰ 'ਚ। ਚੱਲਿਆ ਮੈਂ, ਮੈਨੂੰ ਜਾਣ ਦੋ ਤੁਸੀਂ।
ਬਹਿ ਜਾ ਰਮਾਨ ਨਾਲ, ਇੱਧਰ ਹੋ ਜਾ।
ਉਹ ਜਾਣਾ ਪੈਣਾ ਮੰਮੀ ਉੱਥੇ, ਉਹ ਕੱਲਾ ਉੱਥੇ ਲੜਦੇ ਹੋਣਗੇ ਦੋਵੇਂ ਜਣੇ ਕਿਤੇ ਉਹ ਫਿਰ।
ਨਹੀਂ ਜਾਣਾ ਕਿਤੇ ਵੀ, ਨਹੀਂ ਅਸੀਂ ਨਹੀਂ ਲੜਦੇ ਕਿਤੇ ਵੀ।
ਕਿਤੇ ਨੀ ਕੁਝ ਹੋ ਚੱਲਿਆ ਉਹਨੂੰ।
ਉਹ ਜੇ ਕਿਸੇ ਇੱਕ ਦੂਜੇ ਦਾ ਸਿਰ ਪਾੜ ਦੇਣਗੇ ਫਿਰ ਕੀ ਕਰਨਾ ਵਾ?
ਹਾਂ, ਪਾੜ ਲੈਂਦੇ ਫੁੰਨੇ ਕੇ ਪਾੜ ਲੈਂਦੇ, ਪਾੜ ਲੈਂਦੇ, ਨਹੀਂ ਪਾੜਦੇ
ਤੁਸੀਂ ਜਾਓ, ਇੱਥੇ ਬੈਠਾ ਵਾ।
ਪਹਿਲਾਂ ਤਾਂ ਤੇਰੀ ਵੀ ਗਲਤੀ ਆ, ਤੂੰ ਉਹਨਾਂ ਦੇ ਘਰ ਜਾ ਕੇ ਕਿਉਂ ਬੋਲਿਆ?
ਨਾ।
ਕਿ ਉਹ ਜੋ ਮਰਜ਼ੀ ਕਰੀ ਜੇ, ਠੀਕ ਹੈ ਨਾ? ਪਰਲੇ ਮਹੱਲੇ ਦਾ ਸਾਡੇ ਘਰ ਦੀਆਂ ਗੱਲਾਂ ਦੱਸਦਾ ਵਾ ਪਿਆ ਕੋ ਹੋਣਾ ਇਹਨਾਂ ਦੇ ਘਰ।
ਤੇ ਦੱਸਣ ਦੇ ਹਾਂ, ਤੈਨੂੰ ਕੀ ਲੱਗੇ?
ਲੈ
ਇੱਕ ਵਾਰੀ ਦੱਸੇਗਾ, ਦੋ ਵਾਰੀ ਦੱਸੇਗਾ, ਆਪੇ ਹਟ
ਕੀ ਪਤਾ ਹੁਣ ਨਾਲੇ ਉਹ
ਉਹ ਸਾਡੇ ਘਰ ਦੀ ਗੱਲ ਵਾ, ਬੇਇੱਜ਼ਤੀ ਨਹੀਂ ਹੁੰਦੀ?
ਜਾਣਾ ਵਾ।
ਹੋਇਆ ਕੀ ਆ, ਗੱਲ ਤੇ ਦੱਸੋ। ਐਵੇਂ ਰੌਲਾ ਪਾਇਆ ਸਾਰਿਆਂ ਨੇ।
ਓਏ ਆ ਨਾ ਅੰਨੇ ਗਰੀ ਬੀਨ ਵਜਾਉਣ ਵਾਲੀ ਗੱਲ ਵਾ, ਸਭ ਕੁਝ ਤੇਰੇ ਸਾਹਮਣੇ ਹੋਣ ਡਿਆ ਜੋ ਹੋਣ ਡਿਆ ਵਾ, ਤੈਨੂੰ ਨਹੀਂ ਪਤਾ ਲੱਗਦਾ?
ਤੈਨੂੰ ਅਜੇ ਪਤਾ ਹੀ ਨਹੀਂ ਲੱਗਾ ਵੀ ਕੀ ਹੋਣ ਡਿਆ ਵਾ।
ਲੜਨ ਕੌਣ ਗਿਆ ਵਾ?
ਉਹ ਤੇਰਾ ਘਰ ਵਾਲਾ ਲੜਨ ਗਿਆ ਈ ਉਹ ਕਿਸੇ ਨਾਲ, ਹਿੰਦੇ ਨਾਲ।
ਤੇ ਮੈਂ ਜਾਨੀ ਹੁਣੇ ਮਗਰ, ਵੇਖੀ ਹਿੰਦੇ ਦੀ ਮੈਂ ਬੈਟ ਵਜਾਉਣੀ।
ਲੈ ਇਹਨੂੰ ਦੱਸ ਦੇ, ਇਹਦਾ ਦਿਮਾਗ ਅੱਗੇ ਉਦਾਂ ਦਾ ਵਾ।
ਹਿੰਦਾ ਇੱਥੇ ਕਰੇ ਖਲੋਤੇ ਚੁੱਪ ਕਰਕੇ ਉੱਥੇ ਤੇ ਜਾਓ ਜਾ ਕੇ।
ਉਹ ਚੱਲਿਆ ਮੈਂ ਤੇ ਸਾਂਭੋ ਇਹਨੂੰ, ਠੀਕ ਹੈ ਨਾ?
ਵੇ ਭਰਾਵਾ, ਆ ਜਾ
ਚੁੱਪ ਕਰਕੇ ਤੇ ਖਲੋ ਜਾਓ ਇੱਥੇ।
ਆਹੋ ਆ ਜਾ ਇੱਥੇ।
ਇੱਧਰ ਨੂੰ ਤੂੰ। ਸੰਦੀਪ, ਸਾਰਾ ਕਸੂਰ ਤੇਰਾ ਵਾ। ਤੂੰ ਨਾ ਨਾ ਲਵਲੀ ਨੂੰ ਦੱਸਦੀ ਤੇ ਲਵਲੀ ਨੇ ਜਾਣਾ ਹੀ ਨਹੀਂ ਉਧਰ ਨੂੰ।
ਦੀਦੀ, ਤੁਸੀਂ ਉਹ ਗੱਲ ਕਰੀ ਜਾਣ ਡੇ ਆ, ਇੱਕ ਪਾਸੇ ਕਹਿੰਦੇ ਦੱਸਿਆ ਕਰ, ਦੂਜੇ ਪਾਸੇ ਕਹਿੰਦੇ ਦੱਸਣਾ ਨਹੀਂ ਆ। ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ।
ਨਹੀਂ, ਤੈਨੂੰ ਪਤਾ ਹੋਣਾ ਚਾਹੀਦਾ ਕਿਹਨੂੰ ਦੱਸਣਾ ਤੇ ਕਿਹਨੂੰ ਨਹੀਂ।
ਚੱਲ ਮੈਂ ਜਾਵਾਂ ਮੁੰਡਿਆਂ ਦੇ ਮਗਰ, ਮੈਂ ਵੇਖਾਂ ਭਲਾ ਜਾ ਕੇ।
ਚੱਲ ਮੈਂ ਵੀ ਆਉਣੀ ਮੰਮੀ, ਚੱਲ ਗਾ।
ਤੂੰ ਕਿੱਥੇ ਚੱਲੀ ਆ?
ਤੂੰ ਚੁੱਪ ਕਰਕੇ ਬੈਠੀ ਰਹਿ ਇੱਥੇ।
ਤੇ ਮੈਂ ਤਾਂ ਮਗਰ ਜਾਨੀ, ਜਾ ਕੇ ਛਡਾਵਾਂ ਉਹਨਾਂ ਨੂੰ ਕਿ ਉੱਥੇ ਜਾ ਕੇ ਉਹ ਉਹ ਭਾਵੇਂ ਬੋਦੇ ਪੁੱਟੇ ਹੋਣੇ ਦੂਜੇ ਤੇ।
ਛਡਾਵਾਂ ਤੇ ਕਿਤੇ ਨਹੀਂ ਕੁਝ ਹੋ ਚੱਲਿਆ, ਇਹ ਤੇ ਐਵੇਂ ਗੱਲ ਵਧਾਈ ਜਾਣ ਡੇ ਆ।
ਉਹ ਜਾਓ ਨੇ, ਉਹਦਾ ਉਹਦਾ ਡਰਦੀਆਂ ਰਹਿੰਦੀਆਂ ਤੁਸੀਂ ਤੇ।
ਕਾਹਦੀ ਗੱਲ ਵਧਾਉਣੀ ਆ ਸੰਦੀਪ? ਤੂੰ ਥੋੜਾ ਬਹੁਤਾ ਸੋਚ ਲੈਂਦੀ, ਤੈਨੂੰ ਪਤਾ ਹੈਗਾ ਲਵਲੀ ਦਾ ਵੀ ਜਿੱਦਾਂ ਦਾ ਉਹ ਹੈਗਾ ਵਾ।
ਦੀਦੀ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈਗਾ, ਠੀਕ ਹੈ ਨਾ? ਸਾਰਾ ਕਸੂਰ ਤੁਹਾਡਾ ਹੀ ਆ।
ਚੱਲ ਜਾਓ ਅੰਦਰ ਜਾਓ, ਜਾਓ।
ਮੇਰਾ ਦੱਸ ਕਾਹਦਾ ਕਸੂਰ ਵਾ?
ਤੂੰ ਵੀ ਅੰਦਰ ਚੱਲ ਜਾ, ਜਾ।
ਤੇ ਤੂੰ ਕਿੱਥੇ ਚੱਲੀ ਆਂ?
ਜਾ ਦੀਦੀ ਜਾ, ਤੂੰ ਵੀ ਅੰਦਰ ਜਾ।
ਤੇ ਤੂੰ ਕਿੱਥੇ ਚੱਲੀ ਆ?
ਮੈਂ ਚੱਲੀ ਉਹਨਾਂ ਦੇ ਮਗਰ ਕਿ ਦੱਸ।
ਨੀ ਨਾ ਜਾ, ਮੋੜਿਆ ਘਰ ਨੂੰ।
ਕੋਈ ਨੀ, ਜਾਓ ਵੀ ਐਵੇਂ ਹੀ।
ਕਿਹਨੂੰ ਕਿਹਨੂੰ ਸਮਝਾਵੇ ਇੱਥੇ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਹੈਗੀ। ਜੇ ਇੱਕ ਗਿਆ ਵਾ, ਮਗਰੇ ਦੂਜਾ ਭੱਜ ਗਿਆ। ਮੰਮੀ ਨੇ ਤੇ ਚੱਲ ਜਾਣਾ ਹੀ ਜਾਣਾ ਈ। ਹੁਣ ਆਹ ਪਤਾ ਨਹੀਂ ਕਿੱਧਰ ਤੁਰੀ ਜਾਂਦੀ, ਇਹਨੇ ਪਤਾ ਨਹੀਂ ਉੱਥੇ ਕੀ ਚੰਦ ਚਾੜ ਕੇ ਆਉਣਾ। ਮੈਂ ਨਹੀਂ ਆਉਣਾ ਤੁਹਾਡੇ ਮਗਰ, ਦਫਾ ਹੋ ਜਾ ਕੇ।
ਦੀ ਆ ਵੀ ਦੱਸ ਮੈਨੂੰ ਨਾਲ ਲੈ ਜਾ ਦੱਸ। ਹਾਏ ਹਾਏ, ਪੈਰ ਚ ਪਤਾ ਨੀ ਕੀ ਵੱਜ ਗਿਆ ਈ। ਹਾਏ, ਇੱਕ ਸਾਰੇ ਰਾਹ ਟੁੱਟੇ ਆ ਇਹਨਾਂ ਦੇ ਤੇ। ਹਾਏ, ਘਰ ਹੀ ਚਲ ਜਾਨੀ ਆ ਹੁਣ, ਹੁਣ ਨੀ ਮੇਰੇ ਕੋਲ ਲੜਿਆ ਜਾਣਾ। ਮੇਰੀ ਤੇ ਆਪਣੀ ਲੱਤ ਬਾਂਹ ਟੁੱਟ ਚੱਲੀ ਆ ਤੇ ਪਤਾ ਨੀ ਹੁਣ ਕੀ ਡੇ ਕਰਨ ਉੱਥੇ। ਚਲ ਜਾਨੀ ਆ ਘਰ ਹੀ। ਹਾਏ।
ਜਿਹੜੀ ਵੀ ਗੱਲ ਹੁੰਦੀ ਹੈ ਨਾ, ਬਸ ਸੰਦੀਪ ਨੇ ਕੀਤਾ ਸਭ ਕੁਝ।
ਸੰਦੀਪ, ਤੂੰ ਮੇਰੀਆਂ ਗੱਲਾਂ ਦਾ ਕਰਦੀ ਆ ਗੁੱਸਾ, ਪਰ ਤੈਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਗੱਲ ਵਧਣੀ ਆ, ਏਦਾਂ ਘਟਣੀ ਨਹੀਂ ਹੈਗੀ।
ਦੀਦੀ, ਗੱਲ ਹੀ ਗੁੱਸੇ ਵਾਲੀ ਆ ਤੇ ਗੁੱਸਾ ਕਿੱਦਾਂ ਨਾ ਕਰਾਂ ਫਿਰ ਮੈਂ?
ਮੈਂ ਤੇ ਤੈਨੂੰ ਸਮਝਾਉਣ ਹੀ ਡਈ ਆ ਵੀ ਲਵਲੀ ਨੂੰ ਨਹੀਂ ਦੱਸਣਾ ਹੈਗਾ, ਤੂੰ ਗੱਲ ਸਾਡੇ ਨਾਲ ਕਰਿਆ ਕਰ।
ਦੀਦੀ, ਇੱਕ ਪਾਸੇ ਤੁਸੀਂ ਕਹਿੰਦੇ ਦੱਸਦੀ ਨਹੀਂ ਆ, ਜੇ ਹੁਣ ਮੈਂ ਦੱਸ ਦਿੱਤਾ ਵਾ ਤੇ ਕਹਿੰਦੇ ਸੰਦੀਪ ਨੇ ਪਵਾੜਾ ਪਾਤਾ ਵਾ। ਇੱਕ ਘਰ ਵਾਲਾ ਹੀ ਮੇਰਾ, ਉਹ ਕਹਿੰਦਾ ਕਿਸੇ ਨਾਲ ਗੱਲ ਨਾ ਕਰੋ। ਜੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਤੇ ਤੁਸੀਂ ਕਹਿੰਦੇ ਆ ਸੰਦੀਪ ਨੇ ਦੱਸਿਆ ਕਿਉਂ ਵਾ? ਮੈਂ ਕਿਹੜੇ ਪਾਸੇ ਜਾਵਾਂ? ਮੈਨੂੰ ਤਾਂ ਸਮਝ ਨਹੀਂ ਲੱਗਣ ਦੀ।
ਸੰਦੀਪ, ਗੱਲ ਉਹ ਨਹੀਂ ਆ, ਦੱਸਣ ਦਾ ਵੀ ਕੋਈ ਤਰੀਕਾ ਹੁੰਦਾ ਵਾ। ਤੈਨੂੰ ਚੰਗਾ ਭਲਾ ਪਤਾ ਵਾ ਵੀ ਅਜੇ ਗੱਲ ਨਾ ਹੋਈ ਆ ਤੇ ਉਹਨੇ ਜਰਨਾ ਹੀ ਭਾਵੇਂ ਜਿੱਦਾਂ ਮਰਜ਼ੀ ਸੀਗਾ, ਤੇ ਤੂੰ ਅਜੇ ਉਹਨੂੰ ਨਾ ਦੱਸਦੀ।
ਦੀਦੀ, ਮੈਂ ਉਹਨੂੰ ਕੁਝ ਨਹੀਂ ਦੱਸਿਆ, ਉਹ ਚੁੱਪ ਕਰਕੇ ਸੁਣਨ ਡਿਆ ਸੀ ਤੇ ਮੈਨੂੰ ਪੁੱਛ ਲਿਆ, ਮੈਂ ਦੱਸ ਦਿੱਤਾ ਫਿਰ ਉਹਨੂੰ। ਦੀਦੀ, ਜੇ ਉਹਨੂੰ ਬਾਹਰੋਂ ਪਤਾ ਲੱਗ ਜਾਂਦਾ ਤੇ ਫੇਰ ਫੇਰ ਨਹੀਂ ਪਵਾੜਾ ਪੈਣਾ? ਫਿਰ ਵੀ ਤਾਂ ਸਬਰ ਕਰਨਾ ਸੀ ਨਾ ਤੁਸੀਂ।
ਸੰਦੀਪ, ਮੈਂ ਇਹ ਕਹਿਣ ਡਈ ਆ ਵੀ ਇਹ ਕੰਮ ਚੰਗੇ ਨਹੀਂਗੇ ਹੈਗੇ। ਜੇ ਮੰਨ ਲਓ ਉੱਥੇ ਕਿਸੇ ਨੂੰ ਸੱਟ ਪੇੜ ਲੱਗ ਜੂਗੀ ਤੇ ਫੇਰ ਅਸੀਂ ਕੀ ਕਰਾਂਗੇ? ਇਹ ਪਤਾ ਥੋੜੀ ਆ ਵੀ ਹਿੰਦੇ ਦੇ ਲੱਗਣੀ ਕਿ ਜਾਂ ਇਹਨਾਂ ਦੇ ਲੱਗ ਜਾਣੀ ਆ।
ਤੇ ਹਿੰਦਾ ਆਪਣੀ ਗਲਤੀ ਵੀ ਦੱਸੇ ਨਾ ਫਿਰ, ਸਾਡੀਆਂ ਹੀ ਗਲਤੀਆਂ ਦੱਸੀ ਜਾਣ ਡਿਆ ਵਾ।
ਇੱਕ ਦੂਜੇ ਦੀਆਂ ਗਲਤੀਆਂ ਹੀ ਕੱਢੀ ਜਾਇਓ ਬਸ। ਉਹ ਇੱਧਰ ਆ ਕੇ ਕੱਢ ਲਿਆ ਕਰੇ ਤੇ ਤੁਸੀਂ ਉੱਧਰ ਜਾ ਕੇ ਕੱਢ ਲਿਆ ਕਰੋ, ਤੇ ਇਹ ਨਾ ਲੜਾਈ ਨੂੰ ਘਟਾਇਓ ਨਾ, ਬਸ ਵਧਾਈ ਜਾਓ ਇਹਨੂੰ।
ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਕੋਈ ਗੱਲ ਨਹੀਂ, ਮੈਂ ਚੱਲ ਜੰਨੀ ਆਪਣੇ ਪਿੰਡ ਫਿਰ।
ਸੰਦੀਪ, ਮੈਂ ਇਹ ਤੇ ਕਿਹਾ ਹੀ ਨਹੀਂ ਆ ਵੀ ਤੂੰ ਚੰਗੀ ਨਹੀਂ ਲੱਗਦੀ, ਮੈਂ ਤੇ ਬਹੁਤ ਤੈਨੂੰ ਸਮਝਾਉਣ ਡਈ ਆ।
ਆ ਜਾ ਕੇ ਨੇ ਸਾਰੇ ਮੇਰੇ ਦੁਆਲੇ ਹੋ ਜਾਂਦੇ ਆ।
ਕੀ ਕਰੇ ਬੰਦਾ ਇੱਥੇ, ਕਿਹਨੂੰ ਸਮਝਾਵੇ ਤੇ ਕਿਹਨੂੰ ਨਾ ਸਮਝਾਵੇ? ਲਵਲੀ ਆ ਤੇ ਉਹ ਉਦਾਂ ਦਾ ਵਾ, ਜੇ ਉਹਨੂੰ ਆਖਿਆ ਵੀ ਤੂੰ ਨਾ ਜਾ ਤੇ ਉਹ ਵੀ ਮਗਰੇ ਤੁਰ ਪਿਆ ਵਾ। ਹੁਣ ਇਹਨੂੰ ਜੇ ਸਮਝਾਉਣ ਡਈ ਤੇ ਇਹਦੀ ਵੀ ਕੋਈ ਸਮਝ ਨਹੀਂ ਪੈਣ ਡਈ, ਇਹ ਵੀ ਕਿੱਦਾਂ ਵਾਹ ਨੂੰ ਤਲਵਾਰਾਂ ਮਾਰਨ ਡਈ ਏ।